ਸੁਲਤਾਨਵੰਦ ਵੱਲੋਂ ਕਾਰਛਾਰ ਤੇ ਗੋਲੀ ਚਲਾਉਣ ਵਾਲੀ ਵਾਰਤਾ ਤੋਂ ਕੁਝ ਹੀ ਘੰਟਿਆਂ ਅੰਦਰ ਕੀਤਾ ਟ੍ਰੇਸ ਦੋ ਪਿਸਟਲ ਕਾਰਸ ਉਸ ਬਰਾਮਦ ਫੜ ਅਗੇ ਵਿਅਕਤੀਆਂ ਖਿਲਾਫ ਪਹਿਲਾਂ ਵੀ ਦੋਸਲਾ ਐਕਟ ਦੇ ਮਕਦਮੇ ਥਾਣਾ ਕੰਟਰੋਲ ਵਿੱਚ ਵਿਕਤ ਸਾਨੋਂ ਸੁਲਤਾਨਵਿੰਡ ਪੁਲ ਤੋਂ ਇਤਲਾ ਮਿਲੀ ਕਿ ਕਾਰ ਸਵਾਰ ਦੋ ਨੌਜਵਾਨ ਕਿੱਸੇ 185 ਵਿਅਕਤੀ ਤੇ ਉਹ ਲਕੋੜੀ ਚਲਾਈ ਜਿਸ ਤੇ ਪੁਲਸ ਪਾਰਟੀ ਬਲੋ ਤੁਰੰਤ ਕਾਰਵਾਈ ਕਰਦੇ ਵਾਰਦਾਤ ਜਗ੍ਹਾ ਤੇ ਨੇੜੇ ਪੁਲ ਤਾਰਾਂ ਵਾ ਕਿ ਪੁੱਜੀ ਤੇ ਕਾਰ ਸਵਾਰ ਤੇ ਨੌਜਵਾਨਾਂ ਕੁਸ਼ਕਮਾਤਰ ਮਨਸੂਬ ਦੇ ਦੋਨੋ ਵਾਸੀ ਜ਼ਿਲ੍ਹਾ ਤਨਤਨ ਨੇ ਦੱਸਿਆ ਕਿ ਉਹ ਅੱਜ ਦੁਪਹਿਰ ਸਮੇਂ ਕੋਟ ਮੀ ਸਿੰਘ ਨਹਿਰ ਤੇ ਤਾਰਾਂ ਵਾਲੇ ਪੁਲ ਉੱਤੇ ਜਾ ਰਹੇ ਸੀ ਤਾਂ ਮੋਟਰਸਾਈਕਲ ਸਵਾਰ ਉਹਨਾਂ ਨੇ ਉਹਨਾਂ ਦੀ ਫਾਇਰਿੰਗ ਕੀਤੀ ਹੈ ਪੁਲਸ ਪਾਰਟੀ ਵੱਲੋਂ ਜਾਂਚ ਬਹੁਤ ਹੀ ਬਰੀਕੀ ਨਾਲ ਹਰ ਪਿੰਡ ਤੋਂ ਕਰਨ ਸੇ ਕੋਚੀ ਘੰਟੇ ਅੰਦਰ ਗੋਲੀ ਚਲਾਉਣ ਵਾਲੇ ਸੈਜਪੀਰ ਸਿੰਘ ਉਰਫ ਸੈਜ ਵਾਸੀ ਆਜ਼ਾਦਨਗਰ ਪੁਲਲੀ ਘਰ ਕਮਲੇ ਸਰ ਨੂੰ ਖਾਬੂ ਕੀਤਾ ਉਸਤੇ ਇੱਕ ਸਾਫ ਤੇ ਦੋ ਪਿਸਟਲ ਬੱਤੀ ਬੋਦੀ ਇੱਕ ਮੈਗਜ਼ੀਮ ਅਤੇ ਦੋ ਰੌਣ ਜਿੰਦਾ ਬਰਾਮਦ ਕੀਤੇ ਇਹ ਕੱਲ ਕਰੀਬ 2 ਵਜੇ ਦਾ ਇਨਸੀਡੈਂਟ ਹੈ ਇੱਕ ਇਨਫੋਰਮੇਸ਼ਨ ਥਾਣਾ ਸੁਲਤਾਨਪੁਰ ਰਿਸੀਵ ਹੋਈ ਤੇ ਦੋ ਨੌਜਵਾਨ ਘਟੀ ਤੇ ਆ ਰਹੇ ਸੀਗੇ ਕਿ ਉਹਨਾਂ ਜੋ ਇੱਕ ਨੌਜਵਾਨ ਦੇ ਜਿਹੜੀ ਆ ਕਿਸੇ ਅਣਪਛਾਤੇ ਵੱਲੋਂ ਜਿਹੜੀ ਗੋਲੀ ਚਲਾ ਦਿੱਤੀ ਗਈ ਹੈ ਮੌਕੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਪਹੁੰਚਦੀ ਹੈ ਏਸੀਪੀ ਪ੍ਰਵੇਸ਼ ਚੋਪੜਾ ਜੀ ਏਸੀਪੀ ਸਾਊਥ ਇੰਸਪੈਕਟਰ ਰਜਿੰਦਰ ਸਿੰਘ ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਮੌਕੇ ਦੇ ਉੱਤੇ ਪਹੁੰਚ ਕੇ ਇਸ ਚੀਜ਼ ਦੀ ਪੜਤਾਲ ਕੀਤੀ ਜਾਂਦੀ ਹੈ ਜਿਹੜਾ ਇਸ ਦੇ ਵਿੱਚ ਇਹ ਦੋ ਜਿਹੜੇ ਬੰਦੇ ਕ੍ਰੈਟਾ ਗੱਡੀ ਦੇ ਵਿੱਚ ਆਏ ਸਨ ਇਹ ਅਰਮਾਨ ਸੂਦ ਅਤੇ ਅੰਕੁਸ਼ ਕੁਮਾਰ ਇਹ ਦੋਵੇਂ ਜਿਹੜੇ ਆ ਚਬਾਲ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਦੋਵੇਂ ਕਰੀਬ 2 ਵਜੇ ਦੇ ਕਰੀਬ ਸੁਲਤਾਨਵਿੰਡ ਕੋਟ ਮਿਤ ਸਿੰਘ ਨਹਿਰ ਤੋਂ ਜਿਹੜਾ ਤਾਰਾਂ ਵਾਲੇ ਬੁੱਲ ਨੂੰ ਜਾ ਰਹੇ ਸੀਗੇ ਉੱਥੇ ਦਾ ਸ਼ੁਰੂਆਤ ਦੇ ਵਿੱਚ ਇਹਨਾਂ ਦੱਸਿਆ ਕਿ ਉੱਥੇ ਸਾਡੇ ਜਿਹੜੇ ਆ ਗੋਲੀ ਲੱਗੀ ਆ ਜਿਹੜਾ ਮਜਰੂਬ ਆ ਉਸਤੇ ਪਿਛੋਂ ਦੀ ਗੋਲੀ ਲੱਗ ਕੇ ਜਿਹੜੀ ਆ ਅੱਗੇ ਤੱਕ ਆਈ ਸੀਗੀ ਜਿਸ ਨੂੰ ਇਨਵੈਸਟੀਗੇਟ ਕਰਦੇ ਆ ਪਹਿਲਾਂ ਜਿਹੜਾ ਇੰਨੀ ਕਹਾਣੀ ਦੱਸੀ ਕਿ ਸਾਡੇ ਉੱਥੇ ਕੋਈ ਮੋਟਰਸਾਈਕਲ ਵਾਲੇ ਆਏ ਨੇ ਸੀ ਮੋਟਰਸਾਈਕਲ ਵਾਲਿਆਂ ਨੇ ਆ ਕੇ ਸਾਡੇ ਦੇ ਉੱਤੇ ਫਾਇਰਿੰਗ ਕੀਤੀ ਏ ਇਸ ਨੂੰ ਇਨਸੀਡੈਂਟ ਨੂੰ ਬਹੁਤ ਢੰਗਾਈ ਨਾਲ ਲੈਂਦੇ ਆ ਇਸ ਦੀ ਤਫ਼ਤੀਸ਼ ਜਿਹੜੀ ਆ ਚੰਦ ਘੰਟਿਆਂ ਵਿੱਚ ਪੂਰੀ ਕਰਕੇ ਜਿਹੜਾ ਦੋਸ਼ੀ ਇਸ ਦੇ ਵਿੱਚ ਸੀਗਾ ਉਸ ਨੂੰ ਅਰੈਸਟ ਕੀਤਾ ਗਿਆ ਇਸ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਦੋਵੇਂ ਦੋਸ਼ੀ ਇੱਕ ਸਹਿਜਪ੍ਰੀਤ ਸਿੰਘ ਉਰਫ ਸਹਿਜਪੁੱਤਰ ਨਵਤੇਜ ਸਿੰਘ ਜਿਹੜਾ ਪਤਲੀ ਘਰ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਇਹਨਾਂ ਨਾਲ ਇਹਨਾਂ ਦਾ ਟੱਚ ਕਿਸੇ ਚਬਾਲ ਦਾ ਇਹਦਾ ਦੋਸਤ ਸੀਗਾ ਜਿਹੜਾ ਇਸ ਵਕਤ ਜੇਲ੍ਹ ਦੇ ਵਿੱਚ ਆ ਉਸ ਨੇ ਇਹਦੇ ਨਾਲ ਇਹਦਾ ਟੱਚ ਕਰਾਇਆ ਸੀਗਾ ਇਸ ਨੂੰ ਮਿਲਣ ਦੇ ਲਈ ਇਹ ਅਮਰਸਰ ਆ ਰਹੇ ਸੀਗੇ ਦੋਵੇਂ ਜਾਣੇ ਉਸ ਦੇ ਵਿੱਚ ਜਦੋਂ ਇਹ ਬੰਦਾ ਇਹਨਾਂ ਨੂੰ ਮਿਲਿਆ ਸਹਿਜਜੀਤ ਸਿੰਘ ਤੇ ਇਹ ਸੁਲਤਾਨਵਲ ਨਹਿਰ ਦੇ ਵਿੱਚ ਕੋਲ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਬੈਠ ਗਿਆ ਜਦੋਂ ਗੱਡੀ ਦੇ ਵਿੱਚ ਬੈਠ ਗਿਆ ਇਹਨਾਂ ਕੋਲੇ ਵੀ ਜਿਹੜਾ ਮਜਰੂਬ ਆ ਇਹਨਾਂ ਕੋਲੇ ਇੱਕ ਲਾਇਸੈਂਸੀ ਵੈਪਨ ਆਪਣੇ ਪਦਾਦਾ ਸੀਗਾ ਇਸ ਦੇ ਕੋਲੇ ਜਿਹੜਾ ਸਹਿਜਪ੍ਰੀਤ ਸਿੰਘ ਆ ਇਹਦੇ ਕੋਲੇ ਇੱਕ ਇਲੀਗਲ ਵੈਪਨ ਸੀਗਾ ਜਿਹੜਾ ਲੋਡਡ ਵੀ ਸੀਗਾ ਤੇ ਉਹਦੇ ਕੋਲੇ ਉਹਦੇ ਵਿੱਚ ਰਾਉਂਡ ਵੀ ਸੀਗੇ ਉੱਥੇ ਬੈਠਾ ਬੈਠੇ ਇਹਨਾਂ ਦੀ ਗੱਲ ਦੇ ਵਿੱਚ ਗੱਲਬਾਤ ਚੱਲਦਿਆਂ ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਉਹ ਪਿੱਛੋਂ ਜਿਹੜਾ ਵਾ ਸਹਿਜਪ੍ਰੀਤ ਸਿੰਘ ਨੇ ਜੜੀ ਆ ਗੋਲੀ ਚਲਾ ਦਿੱਤੀ ਜਿਹੜੀ ਸੀਟ ਦੇ ਵਿੱਚ ਹੁੰਦਿਆਂ ਹੋਇਆਂ ਉਸ ਦੀ ਜਿਹੜੀ ਸ਼ਾਦੀ ਨੂੰ ਇਸ ਦੇ ਵਿੱਚ ਸਹਿਜਪ੍ਰੀਤ ਸਿੰਘ ਦੀ ਅਰੈਸਟ ਕਰਕੇ ਉਸ ਦੇ ਕੋਲੋਂ ਜਿਹੜੇ ਦੋਵੇਂ ਪਿਸਟਲ ਆ ਜਿਹੜਾ ਵਿਦਾਈ ਦਾ ਜਿਹੜਾ ਪਿਸਟਲ ਸੀਗਾ ਉਹ ਵੀ ਤੇ ਪਲੱਸ ਜਿਹੜਾ ਇਲੀਗਲ ਵੈਪਨ ਸੀਗਾ ਜਿਸ ਦੇ ਨਾਲ ਗੋਲੀ ਚੱਲੀ ਸੀਗੀ ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਇਸ ਦੀ ਜਿਹੜੀ ਅਰੈਸਟ ਕਰਕੇ ਜਿਹੜੀ ਅਗਲੀ ਤਰਤੀਸ ਜਿਹੜੀ ਅਮਲ ਚਲਿਆਂ ਦੀ ਜਾ ਰਹੀ ਹੈ ਵੀ ਇਹ ਵੈਪਨ ਕਿੱਥੋਂ ਲਿਆਂਦਾ ਉਸ ਦੀ ਅੱਗੇ ਤੱਕ ਜਿਹੜੀ ਵੀ ਕੜੀ ਇਸ ਨੂੰ ਜੋੜੀ ਜਾਵੇਗੀ ਪਰ ਜਿਹੜਾ ਮਤਲਬ ਕਿਹਾ ਜਾ ਰਿਹਾ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ ਉਹ ਕਹਾਣੀ ਮਤਲਬ ਕਿਉਂ ਰਚੀ ਗਈ ਬਿਲਕੁਲ ਉਹਨਾਂ ਪਹਿਲਾਂ ਇਸ ਚੀਜ਼ ਨੂੰ ਗਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕੇਸ ਦੇ ਵਿੱਚ ਜਿਹੜਾ ਵਾ ਕੋਈ ਸਾਨੂੰ ਖੋਹ ਦੀ ਜਾਂ ਕਾਰ ਖੋਣ ਦੀ ਗੱਲ ਕਾਈ ਫਿਰ ਉਸ ਤੋਂ ਬਾਅਦ ਇਹ ਗੱਲ ਆਈ ਵੀ ਉੱਥੋਂ ਸਾਨੂੰ ਰਾਹਗੀਰ ਕੋਈ ਲੈ ਕੇ ਜਿਹੜਾ ਵਾ ਉਹ ਸਾਨੂੰ ਦਾਖਲ ਕਰਾਉਣ ਗਿਆ ਪਰ ਇਸ ਨੂੰ ਬੜੀ ਹੀ ਮੈਟੀਕੁਲੇਸਲੀ ਸਾਡੀ ਜਿਹੜੀ ਟੀਮ ਆ ਇਸਨੇ ਇਨਵੈਸਟੀਗੇਟ ਕੀਤਾ ਇਨਵੈਸਟੀਗੇਟ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ ਤਿੰਨ ਚਾਰ ਘੰਟਿਆਂ ਦੇ ਵਿੱਚ ਵੀ ਜਿਹੜਾ ਦੋਸ਼ੀ ਨੂੰ ਅਰੈਸਟ ਕਰਕੇ ਤੇ ਉਸ ਤੋਂ ਜਿਹੜੇ ਅਸਾਲਟ ਵੈਪਨ ਤੇ ਪਲੱਸ ਜਿਹੜਾ ਵੈਪਨ ਸੀਗਾ ਦੂਸਰਾ ਉਹ ਵੀ ਰਿਕਵਰ ਕਰਦਾ